ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਏਡ ਦੇ ਸੇਵਾਦਾਰਾਂ ਦੀ ਮੀਟਿੰਗ ਹੋਈ ਹੈ ਗੁਰਦੁਆਰਾ ਸਾਹਿਬ ਗਲੈਨਵੁੱਡ ਸਿਡਨੀ ਦੇ ਵਿੱਚ ਪ੍ਰਬੰਧਕ ਕਮੇਟੀ ਦੇ ਨਾਲ, ਤੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਜਿਹੜੇ ਖਾਲਸਾ ਏਡ ਦੀਆਂ ਸੇਵਾਵਾਂ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਵਿੱਚ ਵੀ ਤੇ ਵਰਲਡ ਵਾਈਡ ਚੱਲ ਰਹੀਆਂ, ਉਹਦੇ ਬਾਰੇ ਅਸੀਂ ਜਾਣਕਾਰੀ ਸਾਂਝੀ ਕੀਤੀ ਇਹਨਾਂ ਦੇ ਨਾਲ। ਤੇ ਇੱਕ ਅਸੀਂ ਗੱਲ ਅੱਜ ਕਲੈਰੀਫਾਈ ਕਰਨੀ ਚਾਹੁੰਦੇ ਹਾਂ ਕਿ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਦੇ ਉੱਤੇ ਕੁਝ ਪਿਛਲੇ ਦਿਨਾਂ ਤੋਂ ਇੱਕ ਖਬਰ ਚੱਲ ਰਹੀ ਹੈ ਕੁਝ ਕਿ ਗਲੈਨਵੁੱਡ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਖਾਲਸਾ ਏਡ ਨੂੰ ਜੋ ਪਹਿਲਾਂ ਡੋਨੇਸ਼ਨ ਕੀਤੀ ਸੀ 40,000 ਡਾਲਰ ਦੀ, ਉਹ ਵਾਪਸ ਮੰਗੀ ਹੈਗੀ ਆ। ਉਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਕਮੇਟੀ ਨੇ ਤੇ ਸਾਨੂੰ ਕਲੈਰੀਫਾਈ ਕੀਤਾ ਕਿ ਕਮੇਟੀ ਵੱਲੋਂ ਕੋਈ ਇਸ ਤਰ੍ਹਾਂ ਦੀ ਮੰਗ ਨਹੀਂ ਹੈ। ਤੇ ਉਹ ਅਸੀਂ ਅੱਜ ਸਾਰੇ ਕਮੇਟੀ ਦੇ ਸੇਵਾਦਾਰਾਂ ਦੇ ਨਾਲ ਖੜੇ ਹੋ ਕੇ ਇਹ ਕਲੈਰੀਫਾਈ ਕਰਦੇ ਹਾਂ ਕਿ ਕਮੇਟੀ ਵੱਲੋਂ ਜਿਹੜੀ ਹੈ ਇਸ ਤਰ੍ਹਾਂ ਦੀ ਕੋਈ ਮੰਗ ਨਹੀਂ ਕੀਤੀ ਗਈ ਤੇ ਖਾਲਸਾ ਏਡ ਦੀਆਂ ਜਿਹੜੀਆਂ ਸੇਵਾਵਾਂ ਹੈਗੀਆਂ ਪੰਜਾਬ ਦੇ ਵਿੱਚ, ਉਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚੱਲ ਰਹੀਆਂ। ਇੱਕ FCRA ਦੇ ਲਾਇਸੈਂਸ ਬਾਰੇ ਜਿਹੜੀ ਗੱਲ ਆ, ਉਹਨੂੰ ਬੇਸ ਬਣਾ ਕੇ ਗੱਲ ਕੀਤੀ ਗਈ ਸੀ ਕਿ ਖਾਲਸਾ ਏਡ ਦੇ ਕੋਲ FCRA licence ਨਹੀਂ ਹੈ ਹੋਣ ਕਰਕੇ ਇੰਡੀਆ ਦੇ ਵਿੱਚ, ਤੇ ਅਸੀਂ ਪੰਜਾਬ ਦੇ ਵਿੱਚ ਫੰਡਸ ਸਪੈਂਡ ਨਹੀਂ ਕਰ ਸਕਦੇ। ਇਹ ਗੱਲ ਇੱਥੋਂ ਤੱਕ ਤਾਂ ਸਹੀ ਹੈਗੀ ਆ ਕਿ ਖਾਲਸਾ ਏਡ ਇੰਡੀਆ ਦੇ ਕੋਲ FCRA licence ਨਹੀਂ ਹੈਗਾ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਖਾਲਸਾ ਏਡ ਦੇ ਇੰਟਰਨੈਸ਼ਨਲ ਚੈਪਟਰ ਜਿਹੜੇ ਆ ਪੰਜਾਬ ਦੇ ਵਿੱਚ ਕੰਮ ਨਹੀਂ ਕਰ ਸਕਦੇ। ਖਾਲਸਾ ਏਡ ਦੇ ਇੰਟਰਨੈਸ਼ਨਲ ਚੈਪਟਰ ਜੋ ਹਨ, ਉਹ ਡਾਇਰੈਕਟਲੀ ਬਿਜ਼ਨੈਸਿਸ ਦੇ ਨਾਲ ਡੀਲ ਕਰਦੇ ਹਨ। ਜਿਸ ਤਰ੍ਹਾਂ ਸਪੋਜ਼ ਉਦਾਹਰਨ ਦੇ ਤੌਰ ਦੇ ਉੱਤੇ ਅਸੀਂ ਕਿਸੇ ਇੱਕ ਕੰਟਰੈਕਟਰ ਨੂੰ ਕਿਸੇ ਲੋੜਵੰਦ ਦਾ ਮਕਾਨ ਬਣਾਉਣ ਲਈ ਅਸੀਂ ਠੇਕਾ ਦਿੱਤਾ ਉਹਨਾਂ ਨੂੰ ਪੰਜਾਬ ਦੇ ਵਿੱਚ। ਉਹ ਕੰਟਰੈਕਟਰ ਨੇ ਜਦੋਂ ਮਕਾਨ ਬਣਾਉਣਾ ਆ, ਬਣਾ ਕੇ ਤੇ ਉਹਦਾ ਇਨਵੋਇਸ ਉਹਨੇ ਇਸ਼ੂ ਕਰਨਾ, ਉਹਦਾ ਇਨਵੋਇਸ ਜਿਹੜਾ ਹੈਗਾ ਸੀ ਇੰਟਰਨੈਸ਼ਨਲ ਚੈਪਟਰ ਕੋਈ ਵੀ ਪੇ ਕਰ ਸਕਦਾ। ਜਿਹੜੇ ਉੱਥੇ ਬਿਜ਼ਨਸ ਕੰਮ ਕਰਦੇ ਆ ਇੰਡੀਆ ਦੇ ਵਿੱਚ, ਉਹਨਾਂ ਨੂੰ ਬਾਹਰੋਂ ਸਰਵਿਸਿਜ਼ ਪ੍ਰੋਵਾਈਡ ਕਰਨ ਲਈ ਜੇ ਬਾਹਰੋਂ ਪੇਮੈਂਟ ਲੈਣੀ ਪੈਂਦੀ, ਉਹਨਾਂ ਨੂੰ FCRA ਦੀ ਲੋੜ ਨਹੀਂ ਪੈਂਦੀ। ਤੇ ਇਸੇ ਕਰਕੇ ਸਾਨੂੰ ਜਿਹੜਾ ਆ ਖਾਲਸਾ ਏਡ ਇੰਡੀਆ ਨੂੰ ਵੀ FCRA ਦੀ ਲੋੜ ਨਹੀਂ ਹੈਗੀ, ਕਿਉਂਕਿ ਬਾਹਰਲੇ ਚੈਪਟਰ ਡਾਇਰੈਕਟਲੀ ਬਿਜ਼ਨੈਸਸ ਦੇ ਨਾਲ ਡੀਲ ਕਰਕੇ ਜੋ ਕੋਈ ਸਮਾਨ ਖਰੀਦਣਾ ਆ, ਡਾਇਰੈਕਟਲੀ ਬਿਜ਼ਨਸ ਨੂੰ ਪੇ ਕਰਕੇ ਅਸੀਂ ਲੈ ਕੇ ਸਾਡੀ ਖਾਲਸਾ ਏਡ ਦੀ ਇੰਡੀਆ ਟੀਮ ਜਿਹੜੀ ਆ ਉੱਥੇ ਉਹਨਾਂ ਨੂੰ ਡਿਲੀਵਰ ਕਰ ਸਕਦੀ ਹੈ। ਤੇ ਇਹ ਇੱਕ ਵਾਰ ਫਿਰ ਅਸੀਂ ਕਲੈਰੀਫਾਈ ਕਰਦੇ ਹਾਂ ਕਿ ਕਮੇਟੀ ਵੱਲੋਂ ਇਸ ਤਰ੍ਹਾਂ ਦੀ ਕੋਈ ਮੰਗ ਨਹੀਂ ਹੈ ਕਿ ਸਾਡੇ ਤੋਂ ਜਿਹੜੇ ਇਹਨਾਂ ਨੇ ਪਹਿਲਾਂ ਡੋਨੇਸ਼ਨ ਕੀਤੀ ਆ, ਉਹ ਸਾਨੂੰ ਵਾਪਸ ਕੀਤੀ ਜਾਵੇ। ਤੇ ਇਹ ਜਿਹੜੀ ਆ ਨਿਊਜ਼ ਆ, ਉਹਨੂੰ ਅਸੀਂ ਖਾਰਜ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਤੁਹਾਨੂੰ ਹੁਣੇ ਭਾਈ ਸਾਹਿਬ ਹਰਪ੍ਰੀਤ ਸਿੰਘ ਜੀ, ਜਿਹੜੇ ਕੈਨਬਰਾ ਆਸਟ੍ਰੇਲੀਆ ਚੈਪਟਰ ਦੇ ਮੁਖੀ ਨੇ ਖਾਲਸਾ ਏਡ ਦੇ, ਉਹਨਾਂ ਦੇ ਸੇਵਾਦਾਰ ਨੇ ਇੱਥੇ ਕੈਨਬਰਾ ਦੇ, ਇਹਨਾਂ ਨੇ ਹੁਣੇ ਜਾਣੂ ਕਰਾਇਆ ਸਾਨੂੰ ਕਿ ਜਿਹੜੀ ਨਿਊਜ਼ ਚੱਲੀ ਸੀ ਪਿੱਛੇ ਜੇ, ਉਹ ਕੈਲਗਰੀ ਤੋਂ ਆਈ ਸੀ ਔਰ ਉਹਦੇ ਹੁਣੀ ਰੀਸੈਂਟਲੀ ਦਾ ਟ੍ਰਿਬਿਊਨ ਜਿਹੜਾ ਅਖਬਾਰ ਹੈ, ਉਹਦੇ ਵਿੱਚ ਵੀ ਨਿਊਜ਼ ਲੱਗੀ ਸੀਗੀ ਕਿ 40,000 ਦੀ ਜਿਹੜੀ ਮੰਗ ਸੀਗੀ, ਉਹ ਮੌਜੂਦਾ ਜਿਹੜੀ ਕਮੇਟੀ ਹੈ ASA ਦੀ, ਉਹਨਾਂ ਵੱਲੋਂ ਮੰਗੀ ਗਈ ਸੀਗੀ।
ਸੇਵਾਦਾਰ ਜੀ।
ਤੇ ਅਸੀਂ ਉਹ ਪੂਰੀ ਤਰੀਕੇ ਨਾਲ ਉਸ ਦੀ ਨਿਖੇਧੀ ਕਰਦੇ ਹਾਂ ਕਿ ਜਿਹੜੀ ਸਾਡੀ ਪ੍ਰੈਜ਼ੈਂਟ ਕਮੇਟੀ ਹੈ, ਜੇ ਤੁਹਾਡੇ ਸਾਹਮਣੇ ਸਾਰੇ ਖੜੇ ਨੇ ਸੇਵਾਦਾਰ, ਸਾਡੇ ਵੱਲੋਂ ਇਸ ਤਰ੍ਹਾਂ ਦੀ ਕੋਈ ਵੀ ਮੰਗ ਅਸੀਂ ਖਾਲਸਾ ਏਡ ਵੱਲੋਂ ਨਹੀਂ ਰੱਖੀ ਸੀ ਔਰ ਉਹ ਉਸ ਦੀ ਹੁਣ ਪੁਸ਼ਟੀ ਆਪਣੇ ਭਾਈ ਹਰਪ੍ਰੀਤ ਸਿੰਘ ਜੀ ਨੇ ਕਰ ਦਿੱਤੀ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰੋਮ ਭਾਈ ਹਰਦੇਵ ਸਿੰਘ ਜੀ, ਉਹਨਾਂ ਨੇ ਦੱਸਿਆ ਸਾਨੂੰ ਵੀ ਜਿੱਥੇ ਜਿਹੜੇ ਪੁਰਾਣੇ ਪ੍ਰੋਜੈਕਟਸ, ਜਿਹੜੇ ਪਾਸਟ ਪ੍ਰੋਜੈਕਟਸ ਕੀਤੇ ਕਿ ਖਾਲਸਾ ਏਡ ਨੇ, ਉਹਨਾਂ ਦਾ ਹਾਈਲਾਈਟ ਕੀਤਾ ਸੀ ਸਾਨੂੰ। ਹਾਂਜੀ, ਸੋ ਇਹ ਸਾਡੀ ਫਾਈਨਲ ਡਿਸੀਜਨ ਸਾਡੀ ਬੋਰਡ ਦੀ ਹੋਊ ਵੀ ਕਿਵੇਂ ਸਾਡੇ ਫੰਡਸ ਕਿਹੜੀ ਕਿਹੜੀ ਏਜੰਸੀ ਨੂੰ ਦਿੱਤੀ ਜਾਣਗੇ। Thank you ਜੀ।
ਗੁਰੂ ਘਰ ਵੱਲੋਂ ਡੋਨੇਸ਼ਨ ਅਜੇ ਇਕੱਠੀ ਕੀਤੀ ਜਾ ਰਹੀ ਆ ਆਪਣੇ ਫਲੱਡ ਵਾਸਤੇ ਤੇ ਨੈਕਸਟ ਸੰਡੇ ਤੱਕ, ਨਗਰ ਕੀਰਤਨ ਵਾਲੇ ਦਿਨ ਤੱਕ ਡੋਨੇਸ਼ਨ ਇਕੱਠੀ ਕੀਤੀ ਜਾਊਗੀ। ਆਪ ਸਭ ਸੰਗਤਾਂ ਨੂੰ ਬੇਨਤੀ ਹੈ, ਆਪ ਵੱਧ ਤੋਂ ਵੱਧ ਡੋਨੇਸ਼ਨ ਗੁਰੂ ਘਰ ਪਹੁੰਚਾਓ ਤਾਂ ਕਿ ਆਪਾਂ ਉੱਥੇ ਹੜ੍ਹ ਪੀੜਤਾਂ ਦੀ ਮਦਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।